ਮੈਂ ਲਖਵਿੰਦਰ ਸਿੰਘ, ਪਿੰਡ ਜਸੜਾ, ਮੰਡੀ ਗੋਬਿੰਦਗੜ੍ਹ ਤੋਂ ਬੋਲਦਾ ਜੀ। ਅਤੇ ਮੈਂ ਆਪਣੀ ਵਾਈਫ ਨੂੰ ਲੈ ਕੇ ਆਇਆ ਸੀ ਆਪਣੇ ਹੋਸਪਿਟਲ ਜੀ, ਅਤੇ ਇਹਨਾਂ ਨੂੰ ਆਪਣੇ ਬੱਚੇਦਾਨੀ ਦੀਆਂ ਰਸੌਲੀਆਂ ਦੱਸੇ ਸੀ ਇਹਨਾਂ ਨੂੰ। ਅਤੇ ਮੈਂ ਹੋਸਪਿਟਲ 'ਚ ਦਵਾਈਆਂ ਬਹੁਤ ਖਾਧੀਆਂ ਜੀ ਅਤੇ ਸਕੈਨਾਂ ਵੀ ਕਰਵਾਈਆਂ ਜੀ। ਸਕੈਨਾਂ 'ਚ ਸਿਰਫ ਦਵਾਈ ਦੇ ਕੇ ਸਾਰ ਦਿੰਦੇ ਵੀ ਹੋ ਜੀ ਟਰੀਟਮੈਂਟ ਠੀਕ ਹੈ, ਠੀਕ ਹੈ। ਅਤੇ ਉਸ ਤੋਂ ਬਾਅਦ ਮੈਂ ਦਵਾਈਆਂ 2 ਸਾਲ ਹੋ ਗਏ ਮੈਨੂੰ ਖਾਂਦੇ ਨੂੰ ਜੀ। ਅਤੇ ਮੈਂ ਘੁੰਮਦਾ ਘੁਮਾਉਂਦਾ ਬੱਸੀ ਪਠਾਣਾਂ ਪਤਾ ਲੱਗਿਆ ਮੈਨੂੰ bawa nursing home 'ਤੇ। ਚਲ ਮੈਂ ਇੱਥੇ ਸਲਾਹ ਲੈਣ ਵਾਸਤੇ ਆਇਆ ਜੀ ਵੀ ਚਲੋ ਕੋਈ ਰਾਹ ਪੈ ਜਾਵੇ। ਚਲੋ ਇਹਨਾਂ ਨੂੰ ਰਿਪੋਰਟਾਂ ਦਿਖਾਈਆਂ ਨੇ, ਇਹਨੇ ਇਹ ਗੱਲ ਕਹੀ ਆ ਵੀ ਕੋਈ ਗੱਲ ਨਹੀਂ, ਦੇਖ ਲੈਂਦੇ ਹਾਂ। ਰਿਪੋਰਟਾਂ ਨੇ ਤਸੱਲੀ ਬਖਸ਼ ਦੇਖੀਆਂ। ਉਹਨੇ ਦੱਸਿਆ ਵੀ ਕਾਕਾ ਜੀ, ਕੇਸ ਥੋੜ੍ਹਾ ਜਿਹਾ ਉਲਝਿਆ ਹੋਇਆ, ਕੋਈ ਗੱਲ ਨਹੀਂ, ਘਬਰਾਉਣ ਦੀ ਲੋੜ ਨਹੀਂ ਗੀ, ਕਰਾਂਗੇ ਕੁਛ ਨਾ ਕੁਛ।
ਜ਼ਿਆਦਾ।
ਇਹਨਾਂ ਨੇ ਰਿਪੋਰਟਾਂ ਦੇਖ ਕੇ ਇਹੀ ਗੱਲ ਕਹੀ ਆ ਵੀ ਤੁਹਾਡੇ ਸਰਜਰੀ ਹੋਊਗੀ, ਵੀ ਇਹ 'ਚ ਘਬਰਾਉਣ ਵਾਲੀ ਗੱਲ ਨਹੀਂ ਹੈਗੀ, ਕੋਈ ਮਨ ਨਹੀਂ ਛੱਡਣਾ ਹੈਗਾ। ਕਹਿੰਦੀਆਂ ਕੋਈ ਗੱਲ ਨਹੀਂ ਜੀ। ਚਲੋ ਇਹਨਾਂ ਨੇ ਟਰੀਟਮੈਂਟ ਸ਼ੁਰੂ ਕੀਤਾ ਅਤੇ ਉਹਦੇ ਬਾਅਦ ਸਾਨੂੰ ਐਡਮਿਟ ਕੀਤਾ, ਸਰਜਰੀ ਹੋਈ ਹੈ, ਬਿਲਕੁਲ 100% ਸਾਨੂੰ ਇਲਾਜ ਵਧੀਆ ਲੱਗਿਆ ਜੀ। ਅਤੇ ਉਹਦੇ ਬਾਅਦ ਸਾਡਾ ਇਲਾਜ ਪ੍ਰੋਪਰ ਬਹੁਤ ਵਧੀਆ ਹੋਇਆ। ਅਸੀਂ ਇਹ ਨਹੀਂ ਕਹਿੰਦੇ ਵੀ ਕਿਸੇ ਕਹਿਣ 'ਤੇ ਕਰੀਏ ਨਾ, ਸਾਡੇ ਮਨ ਨੂੰ ਲੱਗਿਆ ਅਸੀਂ ਆਏ ਹਾਂ ਉਰੇ। ਸਾਨੂੰ ਡਾਕਟਰ ਸਾਹਿਬ ਨੇ, DR.AMARPREET Singh ਬਹੁਤ ਵਧੀਆ ਡਾਕਟਰ ਨੇ, ਹਸਮੁਖ ਨੇ, ਪਰ ਮਨ ਦੇ ਸਾਫ਼ ਹੈ ਜੀ। ਕਿਸੇ ਨੂੰ ਮਾੜਾ ਨਹੀਂ ਬੋਲਦੇ, ਨਾ ਕਿਸੇ ਨੂੰ ਗਲਤ ਕਹਿਣਾ, ਐਡਵਾਈਜ਼ ਨਹੀਂ ਗਲਤ ਦਿੰਦੇ ਹੈਗੇ। ਸਾਨੂੰ 100% ਸੱਚੀ ਗੱਲ ਕਹਿੰਦੇ ਨੇ। ਕਿਸੇ ਨੂੰ ਕਰਾਉਣਾ ਨਾ ਕਰਾਉਣਾ ਅਗਲੇ ਦੀ ਮਰਜ਼ੀ ਹੈ। ਠੀਕ ਹੈ ਜੀ। ਅਤੇ ਮੇਰਾ ਮਰੀਜ਼ ਮੇਰੇ ਸਾਹਮਣੇ ਹੈ, ਆਹ ਦੇਖ ਲਓ, ਤੁਹਾਡੇ ਸਾਹਮਣੇ ਬੈਠਾ ਜੀ।
ਅਸੀਂ ਕਰਾਇਆ। ਪਰਸੋਂ।
ਸਿਰਫ ਮੈਂ ਇਹੀ ਗੱਲ ਕਹਿੰਦਾ ਵੀ ਜਿਹਨੇ ਵੀ ਇਲਾਜ ਕਰਵਾਉਣਾ ਆਪਦਾ, ਸਿਰਫ bawa nursing home ਆਓ ਅਤੇ DR.AMARPREET Singh ਨੂੰ ਮਿਲੋ ਅਤੇ ਉਹ ਤੁਹਾਨੂੰ ਸਹੀ 100% ਸਹੀ ਸਲਾਹ ਦੇਣਗੇ। ਧੰਨਵਾਦ ਜੀ।